ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨਾਂ ਨੂੰ। ਸੋ ਅੱਜ ਝੋਨੇ ਦੀ ਪਨੀਰੀ ਬਿਜਾਈ ਸ਼ੁਰੂ ਕੀਤੀ ਹੈ 18 ਮਈ ਦਿਨ। ਬਾਸਮਤੀ ਕਿਸਮਾਂ ਸ਼ੁਰੂ ਕੀਤੀਆਂ ਨੇ 1509 ਤੇ 1105। ਸੋ 15 ਮਈ ਤੋਂ ਬਿਜਾਈ ਦਾ ਐਲਾਨ ਹੋਇਆ ਸੀ। ਸੋ ਅੱਜ 3 ਦਿਨਾਂ ਬਾਅਦ ਆਪਾਂ ਸ਼ੁਰੂ ਕੀਤੀ ਹੈ, ਕਿਉਂਕਿ 15 ਜੂਨ ਤੋਂ ਬਾਸਮਤੀ ਦੀ ਜਿਹੜੀ ਲਵਾਈ ਹੈ ਸ਼ੁਰੂ ਕਰਾਂਗੇ। ਆਲੂਆਂ ਕਰਕੇ ਥੋੜ੍ਹੀ ਜਿਹੀ ਅਗੇਤੀ ਰੱਖਣੀ ਪੈਂਦੀ ਹੈ। ਬਾਕੀ ਜਿਹੜੀ 126 ਵਗੈਰਾ ਉਹ 20 ਤਰੀਕ ਤੋਂ ਬਾਅਦ ਉਹਦੀ ਬਿਜਾਈ ਕੀਤੀ ਜਾਊਗੀ ਪਨੀਰੀ ਦੀ 20 ਮਈ ਤੋਂ। ਸੁੱਕੇ 'ਚ ਛਿੱਟਾ ਮਾਰ ਕੇ ਖਿਲਾਰ ਕੇ ਉੱਤੇ ਆਪਾਂ ਇੱਕ ਹਲ ਜਿਹਾ ਬਣਵਾਇਆ ਹੋਇਆ ਤੇ ਉਹ ਫੇਰ ਕੇ ਬਿਜਾਈ ਕਰ ਰਹੇ ਹਾਂ। ਤੇ ਲਗਭਗ 90% ਜਿਹੜੇ ਦਾਣੇ ਨੇ, 90-85% ਦਾਣੇ ਮਿੱਟੀ 'ਚ ਆ ਜਾਂਦੇ ਨੇ ਇਹਦੇ ਨਾਲ। ਤੇ ਪਾਣੀ ਨਾਲ ਰੁੜਦੇ ਨਹੀਂ ਹੈਗੇ ਫਿਲਹਾਲ ਜ਼ਿਆਦਾ, ਕੋਈ ਥੋੜ੍ਹਾ ਮੋਟਾ 2-4% ਰੁੜਦੇ ਨੇ, ਉਹ ਅੱਗੇ ਚਲੇ ਜਾਂਦੇ ਨੇ, ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ। ਬਾਕੀ ਜਿਵੇਂ ਦੇਖੋ ਪਾਣੀ ਚੱਲ ਰਿਹਾ, ਦਾਣੇ ਗਿੱਲੇ ਹੋ ਕੇ ਥੱਲੇ ਬੈਠ ਗਏ ਸਾਰੇ। ਸੋ DAP ਤੇ ਜਿੰਕ ਇਹਦੇ ਵਿੱਚ ਪਾਇਆ ਆਪਾਂ ਪਹਿਲਾਂ, ਬਾਕੀ ਹੋਰ ਕੋਈ ਖਾਦ ਵਗੈਰਾ ਕੋਈ ਵਾਧੂ ਖਰਚਾ ਨਹੀਂ। ਤੇ ਜਿਹੜੀ ਨਦੀਨਾਂ ਨੂੰ ਰੋਕਣ ਦੀ ਸਪਰੇਅ ਆ ਉਹ ਤੀਜੇ ਦਿਨ ਇਹਦੇ ਵਿੱਚ ਛਿੜਕਾਂਗੇ ਪਾਣੀ 'ਚ। ਸੋ ਸੁੱਕੀ ਬਿਜਾਈ ਕਰਨੀ ਹੈ ਜਿਹੜੀ ਆਪਣੇ ਕਿਸਾਨਾਂ ਨੇ ਸੁੱਕੇ ਖੇਤ ਦੇ ਵਿੱਚ, ਸਵੇਰੇ 9 ਵਜੇ ਤੋਂ ਪਹਿਲਾਂ, ਸ਼ਾਮ ਨੂੰ 5 ਵਜੇ ਤੋਂ ਬਾਅਦ ਸਹੀ ਸਮਾਂ। ਜੇਕਰ ਆਪਣੀ ਪਨੀਰੀ ਭਿਉਂਤੀ ਹੋਈ ਆ, ਬੀਜ ਗਿੱਲਾ ਉਂਗਰਿਆ ਹੋਇਆ, ਜਰਮੀਨੇਸ਼ਨ ਹੋਈ ਹੈ, ਤਾਂ ਜੇਕਰ ਉਹ ਜ਼ਿਆਦਾ ਤਪਦੀ ਜ਼ਮੀਨ ਦੇ ਵਿੱਚ ਛਿੱਟਾ ਮਾਰ ਕੇ ਆਪਾਂ ਰਲਾਉਣ ਲੱਗ ਗਏ ਤਾਂ ਉਂਗਰੀਆਂ ਹੋਈਆਂ ਤੁਈਆਂ ਹੁੰਦੀਆਂ, ਜਿਹੜਾ ਨਿਕਲਿਆ ਹੋਇਆ ਹਿੱਸਾ ਹੁੰਦਾ ਬੀਜ ਦਾ, ਉਹ ਸੜਨ ਦੀ ਜਿਹੜੀ ਗੁੰਜਾਇਸ਼ ਬਣ ਜਾਂਦੀ, ਜਿਹਦੇ ਨਾਲ ਆਪਣਾ ਜਰਮੀਨੇਸ਼ਨ ਘੱਟ ਜਾਂਦਾ।
ਸੋ ਬਾਕੀ ਸ਼ਾਮ ਦੇ ਵੇਲੇ ਇਸ ਤਰ੍ਹਾਂ ਆਪਾਂ ਬੀਜ ਸਕਦੇ ਹਾਂ। ਜੇ ਪਾਣੀ 'ਚ ਛਿੱਟਾ ਮਾਰਨਾ, ਪਾਣੀ 'ਚ ਜਿਵੇਂ ਹਲਕਾ ਜਿਹਾ ਕੱਦੂ ਕਰਕੇ ਜਾਂ ਪਾਣੀ ਛੱਡ ਕੇ ਬੀਜਦੇ ਨੇ, ਉਹ ਵੀ ਤਰੀਕਾ ਵਧੀਆ ਜਿਹੜਾ ਪਹਿਲਾਂ ਤੋਂ ਪ੍ਰਚਲਿਤ ਆ, ਉਹ ਆਪਾਂ ਕਿਸੇ ਵੀ ਵੇਲੇ ਕਰ ਸਕਦੇ ਹਾਂ। ਸੋ ਇਹ ਤਰੀਕੇ ਵੱਲ ਆਉਣ ਦਾ ਮੁੱਖ ਕਾਰਨ ਹੈ, ਇੱਕ ਤਾਂ ਥੋੜ੍ਹਾ ਜਿਹਾ ਆਸਾਨ ਆ ਇਹ, ਛਿੱਟਾ ਮਾਰੋ, ਖਾਦ ਵਗੈਰਾ ਸਭ ਕੁਝ ਉੱਤੇ ਹਲ ਫੇਰੋ ਆਪਣਾ ਜਿਹੜਾ ਬਣਾਇਆ ਹੋਇਆ, ਪਾਣੀ ਭਰ ਦਿਓ। ਅਤੇ ਦੂਜਾ ਨੰਬਰ ਮੀਂਹ ਕਣੀ ਤੋਂ ਬਚਤ ਰਹਿੰਦੀ ਆ, ਕਿਉਂਕਿ ਦਾਣੇ ਆਪਣੇ ਮਿੱਟੀ 'ਚ ਆ ਜਾਂਦੇ ਨੇ। ਜੇ ਹਲਕਾ ਫੁਲਕਾ ਮੀਂਹ ਵੀ ਪੈਂਦਾ ਹੈ ਤਾਂ ਉਹਦੇ ਨਾਲ ਆਪਣੀ ਪਨੀਰੀ ਆ ਜਿਹੜੀ, ਦਾਣੇ ਆ ਉਹ ਇਕੱਠੇ ਨਹੀਂ ਹੁੰਦੇ ਹੈਗੇ, ਕਿਉਂਕਿ ਜਿਹੜਾ ਛਿੱਟਾ ਮਾਰਿਆ ਹੁੰਦਾ ਪਾਣੀ 'ਚ ਆਪਣਾ, ਉਹ ਸਾਰਾ ਦਾਣਾ ਆਪਣਾ ਉੱਪਰਲੀ ਮਿੱਟੀ ਦੀ ਸਤ੍ਹਾ 'ਤੇ ਪਿਆ ਹੁੰਦਾ। ਕਈ ਵਾਰ ਕੀ ਹੁੰਦਾ ਕਿ 2-4 ਮਿੰਟ ਮੀਂਹ ਪੈ ਜਾਂਦਾ ਹਨੇਰੀ ਨਾਲ ਜ਼ੋਰਦਾਰ, ਅਤੇ ਉਹਦੇ ਨਾਲ ਜਿਹੜਾ ਬੀਜ ਆ ਆਪਣਾ ਉਹ ਝੱਗੀਆਂ ਜਿਹੀਆਂ ਦੇ ਰੂਪ ਵਿੱਚ ਇਕੱਠਾ ਹੋ ਜਾਂਦਾ, ਤੌੜੀਆਂ ਜਿਹੀਆਂ ਬਣ ਜਾਂਦੀਆਂ ਨੇ, ਤੌੜ ਜਿਹੇ ਬਣ ਜਾਂਦੇ ਨੇ, ਮਤਲਬ ਕਿਤੇ ਪਾੜੇ ਪੈ ਗਏ, ਕਿਤੇ ਖਾਲੀ ਹੋ ਗਿਆ, ਕਿਤੇ ਦਾਣੇ ਇਕੱਠੇ ਹੋ ਗਏ ਮੀਂਹ ਦੇ ਪਾਣੀ ਨਾਲ, ਉੱਕਣ ਸਮੱਸਿਆ ਆ ਜਾਂਦੀ ਹੈ। ਅਤੇ ਉਹ ਸਮੱਸਿਆ ਜਿਹੜੀ ਹੈ ਸੁੱਕੀ ਬਿਜਾਈ ਵਾਲੀ ਪਨੀਰੀ 'ਚ ਘੱਟ ਆਉਂਦੀ ਹੈ। ਅਤੇ ਬਾਕੀ ਇਹਦੀਆਂ ਮਿੱਟੀ 'ਚ ਜੜ੍ਹਾਂ ਹੁੰਦੀਆਂ ਨੇ, ਜੰਮਦੀ ਸਾਰ ਇਹਦੀਆਂ ਜੜ੍ਹਾਂ ਮਿੱਟੀ 'ਚ ਆ ਜਾਂਦੀਆਂ ਨੇ ਅਤੇ ਉਹਦੀਆਂ ਜੜ੍ਹਾਂ ਮਿੱਟੀ ਦੇ ਵਿੱਚ ਜਾਂਦੀਆਂ ਨੇ, ਯਾਨੀ 2 ਕੁ ਦਿਨ ਇਹ ਗਰੋਥ ਆ ਜਿਹੜੀ 1-2 ਦਿਨ ਪਹਿਲਾਂ ਕਰ ਜਾਂਦੀ ਹੈ ਦੂਜੀ ਦੇ ਮੁਕਾਬਲੇ। ਸੋ ਪਾਣੀ ਯਾਨੀ ਇਹਨੂੰ 2 ਕੁ ਦਿਨ ਪਹਿਲਾਂ ਥੋੜ੍ਹਾ ਜਿਹਾ ਜ਼ਿਆਦਾ ਲਾਉਣੇ ਪੈਂਦੇ ਨੇ, ਕਿਉਂਕਿ ਇਹ 'ਚ ਪਾਣੀ ਰੁਕਦਾ ਨਹੀਂ ਹੈਗਾ ਸੁੱਕੇ ਵਾਲੇ 'ਚ। ਪਾਣੀ ਲਾਇਆ ਆਪਾਂ 2 ਘੰਟੇ ਬਾਅਦ ਜੱਜ ਵਿੱਚ ਆਪਾਂ ਪੂਰੇ ਦਿਨ 'ਚ ਸਵੇਰ, ਸ਼ਾਮ, ਦੁਪਹਿਰ ਨੂੰ 3 ਵੇਲੇ ਪਾਣੀ ਲਗਾ ਸਕਦੇ ਹਾਂ ਪਹਿਲੇ 5 ਜਾਂ 7 ਦਿਨਾਂ ਦੇ ਲਈ। ਉਹਦੇ ਨਾਲ ਇੱਕ ਤਾਂ ਜੇ ਥੋੜ੍ਹਾ ਬਹੁਤ ਪਾਣੀ ਖੜ੍ਹਾ ਰਹੂ, ਇੱਕ ਤਾਂ ਨਦੀਨਾਂ ਦੀ ਸਮੱਸਿਆ ਨਹੀਂ ਆਉਂਦੀ ਹੈਗੀ, ਕਿਉਂਕਿ ਆਪਣੀ ਜਿਹੜੀ ਦਵਾਈ ਪਾਈ ਹੁੰਦੇ ਹਾਂ ਆਪਾਂ ਤੀਏ ਦਿਨ ਪਾਉਣੀ ਆ, ਅਤੇ ਉਹ ਜੇਕਰ 5-7 ਦਿਨ ਪਾਣੀ ਰਹਿ ਜਾਂਦਾ ਹੈ, ਹਲਕਾ ਫੁਲਕਾ ਖੜ੍ਹਾ ਰਹਿੰਦਾ ਹੈ, ਤਾਂ ਉਹਦੇ ਨਾਲ ਨਦੀਨਾਂ ਦੀ ਸਮੱਸਿਆ ਕੰਟਰੋਲ 'ਚ ਆ ਜਾਂਦੀ ਹੈ, ਹੁੰਦੇ ਹੈਗੇ। ਸੋ ਬਾਕੀ ਜਿੰਕ ਲੋਹੇ ਦੀ ਘਾਟ ਨਹੀਂ ਆਉਣ ਦੇਣੀ ਹੈਗੀ। ਜਦੋਂ ਆਪਣੀ ਪਨੀਰੀ 10 ਦਿਨ ਦੇ ਆਸ-ਪਾਸ ਹੋ ਗਈ ਤਾਂ 2 ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਚਲੇਟਡ ਜਿੰਕ ਅਤੇ ਲੋਹਾ ਸਪਰੇਅ ਰਲਾ ਕੇ ਕਰਦੇ ਰਹਿਣਾ ਹੈ ਆਪਾਂ। ਜੇ ਘਾਟ ਆਉਂਦੀ ਹੈ, ਜੇ ਲੱਗਦਾ ਆਪਾਂ ਨੂੰ ਪਨੀਰੀ ਆਪਣੀ ਵੀ ਪੈਣੀ ਸ਼ੁਰੂ ਹੋ ਗਈ ਹਲਕੀ ਫੁਲਕੀ, ਤਾਂ ਜਦੇ ਢੋਲੀਆਂ ਚੱਕ ਕੇ ਸਵੇਰ ਜਾਂ ਸ਼ਾਮ ਦੇ ਵੇਲੇ 2 ਗ੍ਰਾਮ ਜਿੰਕ, 2 ਗ੍ਰਾਮ ਲੋਹਾ 1 ਲੀਟਰ ਦੇ ਹਿਸਾਬ ਨਾਲ ਪਾਣੀ 'ਚ ਘੋਲ ਕੇ ਛਿੜਕਾਅ ਕਰ ਦੇਣਾ ਹੈ। ਸੋ ਬਾਕੀ ਆਪਾਂ ਸਮੇਂ-ਸਮੇਂ 'ਤੇ ਚੈਨਲ 'ਤੇ ਤੁਹਾਡੇ ਨਾਲ ਜਾਣਕਾਰੀਆਂ ਸਾਂਝੀ ਕਰਦੇ ਰਹਾਂਗੇ, ਬਾਕੀ ਤੁਸੀਂ ਵੀ ਸਭ ਜਾਣੂ ਹੋ। ਸੋ ਹੁਣ ਤਕਰੀਬਨ 7 ਵੱਜ ਚੁੱਕੇ ਨੇ ਅਤੇ ਆਪਾਂ 5:30 ਵਜੇ ਕੰਮ ਸ਼ੁਰੂ ਕੀਤਾ ਸੀਗਾ, ਯਾਨੀ 6 ਕੁ ਵਜੇ ਦੇ ਆਸ-ਪਾਸ ਲੱਗਦੇ ਲਗਾਉਂਦੇ ਹੋ ਗਏ। ਅਤੇ ਹੁਣ ਠੰਡਾ ਵੇਲਾ, ਪਾਣੀ ਲੱਗ ਜਾਣਾ, ਰਾਤੋਂ ਰਾਤ ਇਹਦੀ ਜਰਮੀਨੇਸ਼ਨ ਚਾਲੂ ਹੈ ਅਤੇ ਰਾਤੋਂ ਰਾਤ ਇਹਨੇ ਵਧੀਆ ਹੋਰ ਜ਼ਿਆਦਾ ਆਪਣੀ ਜਰਮੀਨੇਸ਼ਨ ਕਰ ਲੈਣੀ ਹੈ ਅਤੇ ਨਾਲ ਦੀ ਨਾਲ ਮਿੱਟੀ 'ਚ ਜੜ੍ਹਾਂ ਇਹਦੀਆਂ ਪਹੁੰਚ ਜਾਣੀਆਂ ਨੇ। ਅਤੇ ਤੀਜੇ ਕੁ ਦਿਨ ਲਗਭਗ ਵਧੀਆ ਥੋੜ੍ਹੀ ਥੋੜ੍ਹੀ ਹਰੇਵਾਈ ਜਿਹੀ ਦਿਖਾਉਣ ਲੱਗ ਜਾਂਦੀ ਹੈ। ਤੀਜੇ ਚੌਥੇ ਦਿਨ 24 ਘੰਟੇ ਪਾਣੀ 'ਚ ਭਿਉਂ ਕੇ ਰੱਖਿਆ ਸੀ ਬੀਜ, 24 ਘੰਟੇ ਬੋਰੀਆਂ 'ਚ ਦੱਬ ਕੇ ਰੱਖਿਆ ਥੋੜ੍ਹੀ ਜਿਹੀ ਗਰਮੈਸ਼ ਦੇ ਲਈ, ਜਾਣੀ ਕਿ 48 ਘੰਟੇ ਭਿੱਜਿਆ ਹੋਇਆ ਰੱਖਿਆ ਬੀਜ ਆਪਾਂ। ਉਹ ਤੋਂ ਬਾਅਦ ਖੇਤ ਦੇ ਵਿੱਚ ਲੈ ਕੇ ਆਏ ਹਾਂ ਇਹਨੂੰ।
ਇਹ ਜਿਹੜੀ ਬਾਸਮਤੀ ਹੈ, ਜਿਵੇਂ 1509 ਹੋ ਗਈ, ਇਹਦਾ ਜਰਮੀਨੇਸ਼ਨ ਥੋੜ੍ਹਾ ਜਿਹਾ ਛੇਤੀ ਹੋ ਜਾਂਦਾ ਦੂਜੀਆਂ ਦੇ ਆਪਣੀਆਂ ਹੋਰ ਵਰਾਇਟੀਆਂ ਦੇ ਮੁਕਾਬਲੇ। ਸੋ ਇਹ 48 ਘੰਟੇ ਦੇ ਵਿੱਚ ਇਹਦੇ ਵਧੀਆ ਜਰਮੀਨੇਸ਼ਨ ਹੋ ਜਾਂਦੀ ਹੈ। ਜ਼ਿਆਦਾ ਆਪਾਂ ਜਰਮੀਨੇਸ਼ਨ ਨਹੀਂ ਹੋਣ ਦੇਣੀ ਹੈਗੀ ਬੀਜ ਦੀ। ਜੇ ਬਹੁਤ ਜ਼ਿਆਦਾ ਜੜ੍ਹਾਂ ਕੱਢ ਲਈਆਂ ਤਾਂ ਉਹਦੇ ਨਾਲ ਜੜ੍ਹਾਂ ਕਈ ਵਾਰ ਟੁੱਟਣ ਦਾ, ਜਦੋਂ ਆਪਾਂ ਛਿੱਟਾ ਦਿੰਦੇ ਹਾਂ, ਉਹ ਆਪਣਾ ਸਮੱਸਿਆ ਆ ਜਾਂਦੀ ਹੈ। ਜਦੋਂ ਹਲਕਾ ਹਲਕਾ ਆਪਣਾ ਬੀਜ ਦੀ ਜਰਮੀਨੇਸ਼ਨ ਸ਼ੁਰੂ ਹੋਣ ਲੱਗੀ, ਨੱਕ ਜਿਹੇ ਫੁੱਟ ਗਏ ਉਹਨਾਂ ਦੇ, ਨਿਕਲ ਆਈਆਂ ਤੁਈਆਂ, ਤਾਂ ਉਦੋਂ ਹੀ ਆਪਣਾ ਜਿਹੜਾ ਸੁੱਕੀ ਬਿਜਾਈ ਲਈ ਜਿਹੜੀ ਆਪਣੀ ਬੀਜ ਆ ਜਿਹੜੀ ਤਿਆਰੀ ਹੋ ਜਾਂਦਾ ਬੀਜ। ਸੋ ਬਾਕੀ ਚਲੋ ਫੇਰ ਅਗਲੀ ਵੀਡੀਓ ਲੈ ਕੇ ਆਵਾਂਗੇ। ਆਪਣੀ ਇੱਕ ਕਿਆਰੀ ਪਾਣੀ ਦੀ ਭਰ ਗਈ, ਦੂਜੇ ਨੂੰ ਪਾਣੀ ਮੋੜ ਦਈਏ।